ਹallelujah hallelujah ਅਗਲਾ ਆਪਣਾ ਸਾਰਿਆਂ ਖਤਮ ਕਰਦੇ ਆਪਾਂ ਪ੍ਰੇ ਕਰਦੇ ਆਂ ਕਰਾਮ ਦੇ ਅਸੀਂ ਤੁਹਾਡਾ ਥੈਂਕਸ ਕਰਦੇ ਆਂ ਅੱਜ ਦੇ ਦਿਨ ਦੇ ਲਈ ਇਸ ਸੁੰਦਰ ਸਮੇਂ ਲਈ ਮੇਰੇ ਸਾਹਮਣੇ ਪਰਮੇਸ਼ਰ ਤੇਰੀ दया ਤੇਰੇ ਮਸੀਹੀ ਖੁਦਾਬੁਦਾ ਤੇਰਾ ਪਵਿੱਤਰ ਆਤਮਾ ਜੋ ਤੁਸਾਨੂੰ ਦਿੱਤਾ ਮੇਰੇ ਪਰਮੇਸ਼ਰ ਅਸੀਂ ਯੂਸੂਅਲੀ ਤੇਰਾ ਥੈਂਕਸ ਕਰਦੇ ਆਂ ਤੇਰਾ ਪਵਿੱਤਰ ਆਤਮਾ ਸਾਡੇ ਵਿੱਚੋਂ ਕਿ ਬੋਲੇ ਤੇਰਾ ਆਤਮਾ ਜੁੰਬਸ਼ ਕਰੇ ਮੇਰੇ ਸਾਹਮਣੇ ਪਰਮੇਸ਼ਰ ਸਾਰੀਆਂ ਚੀਜ਼ਾਂ ਨੂੰ ਸਾਰੀਆਂ ਗੱਲਾਂ ਨੂੰ ਤੇਰੇ ਹੱਥਾਂ ਵਿੱਚ ਸੌਂਪ ਦਿੰਦੇ ਆਂ ਮੇਰੇ ਪਰਮੇਸ਼ਰ ਤੂੰ

ਸਾਰਿਆਂ ਨੂੰ ਜੈਮ ਸੀਦੀ ਮੇਰਾ ਨਾਮ ਐਚੂ ਗਰੇਵਾਲਾ ਮੈਂ ਟ੍ਰੈਂਟੋ ਐਲ ਐਮ ਬ੍ਰਾਂਚ ਦਾ ਮੈਨੇਜਮੈਂਟ ਦਾ ਹਿੱਸਾ ਹਾਂ ਤੁਸੀਂ ਕੁਝ ਗੱਲਾਂ ਸੁਣਿਆ ਹੋਣੀ ਹੈ ਸਾਡੀ ਮੈਨੇਜਮੈਂਟ ਦੇ ਖਿਲਾਫ ਲੋਕ ਕੀ ਕਰ ਰਿਹਾ ਕਿ ਕੁਸਟਰੀ ਦੇ ਵਿੱਚ ਉਹਨਾਂ ਨੇ ਇਦਾਂ ਕਰ ਦਿੱਤਾ ਸੋ ਅੱਜ ਮੈਂ ਤੁਹਾਨੂੰ ਆਪਣਾ ਪੱਖ ਜੋ ਸਾਡਾ ਰਿਐਲਿਟੀ ਹੈ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਹਾਂ ਇੱਕ ਕੈਨੇਡਾ ਦੇ ਵਿੱਚ ਕੁੜੀ ਆ ਜੋ ਚੈਸ਼ਨ ਫੋਲੋ ਕਰਦੀ ਆ ਉਹ ਇੱਕ ਮੁੰਡੇ ਦੇ ਨਾਲ ਪਾਬ ਦੇ ਵਿੱਚ ਸਿਗੀ ਗਲਤ ਰਿਲੇਸ਼ਨਸ਼ਿਪ ਦੇ ਵਿੱਚ ਸਿਗੀ ਪਰ ਜਦੋਂ ਉਹ ਮੁੰਡੇ ਨੇ ਵਚਨ ਸੁਣਿਆ ਉਹਨੇ ਰਿਪੈਂਡ ਕਰ ਲਿਆ ਉਹਨੇ ਤੋਬਾ ਕਰ ਲਈ ਤੇ ਉਹਨੇ ਇਹ ਫੈਸਲਾ ਕੀਤਾ ਕਿ ਮੈਂ ਹੁਣ ਉਹ ਨੂੰ ਕੁੜੀ ਦੇ ਨਾਲ ਨਹੀਂ ਰਹਿਣਾ ਪਰ ਉਹ ਕੁੜੀ ਚਾਹੁੰਦੀ ਸੀ ਕਿ ਇਦਾਂ ਨਾ ਹੋਵੇ ਪਰ ਉਹ ਮੁੰਡੇ ਨੇ ਜਦੋਂ ਕੁੜੀ ਨੂੰ ਛੱਡ ਦਿੱਤਾ ਤਾਂ ਕੁੜੀ ਨੇ ਬਦਲਾ ਲਿਆ ਇੱਕ ਗ੍ਰੰਜ ਆਪਣੇ ਅੰਦਰ ਰੱਖਿਆ ਕਿ ਮੈਂ ਚੱਚੀ ਦੀ ਜਿਹੜੀ ਮੈਨੇਜਮੈਂਟ ਹੈ ਉਹਨੂੰ ਬਦਨਾਮ ਕਰਨਾ ਮੱਚ ਇਸ ਲਈ ਉਹ ਆਪਣੇ ਨਾਲ ਲੋਕਾਂ ਨੂੰ ਇਕੱਠੇ ਕਰਦੀ ਰਹੀ ਉਹ ਲੋਕੀ ਜਿਹੜੇ ਤੁਸੀਂ ਵੀਡੀਓ ਚ ਦੇਖਦੇ ਪਏ ਆ ਉਹ ਤੇ ਕਈ ਮਹੀਨਿਆਂ ਤੋਂ ਕਈ ਟਾਈਮ ਤੋਂ ਚੱਚ ਵੀ ਨਹੀਂ ਆ ਰਹੇ ਉਹ ਸਿਰਫ ਘਰੇ ਰਹਿੰਦੇ ਆ ਜਾਂ ਕੁਝ ਹੋਰ ਕਿਤੇ ਵੀ ਜਾਂਦੇ ਆ ਸਾਨੂੰ ਉਹਦਾ ਨਹੀਂ ਕੁਝ ਪਤਾ ਪਰ ਚਰਚ ਵੀ ਨਹੀਂ ਆਦੇ ਹੋ ਲਗਾਤਾਰ ਚਰਚ ਵੀ ਨਹੀਂ ਆ ਰਹੇ ਹੋ ਆਪਣੇ ਸਿਰਫ ਉਹਨਾਂ ਲੋਕਾਂ ਨੂੰ ਇਕੱਠੀ ਕਰ ਰਹੀ ਸੀਗੀ ਤੇ ਉਹਨਾਂ ਦੇ ਕ੍ਰੂਸੇਡ ਤੇ ਹੋਂ ਦਾ ਮਕਸਦ ਇਹ ਸੀਗਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਕੁਝ ਇਦਾਂ ਦਾ ਪੁਆਇੰਟ ਲੱਭੀਏ ਜਾਂ ਇਦਾਂ ਦੀ ਗੱਲ ਲੱਭੀਏ ਕਿ ਅਸੀਂ ਇਹਨਾਂ ਦੇ ਖਿਲਾਫ ਕੁਝ ਕਰ ਪਾਈਏ ਤੋਂ ਸਾਰੀ ਕਾਰਜ ਦੀ ਕੁੜੀ ਦੀ ਸੀਗੀ ਉਹ ਕੁੜੀ ਸੀ ਸ਼ੁਰੂ ਤੋਂ ਹੀ ਸਾਰਿਆਂ ਨੂੰ ਇਕੱਠੀ ਕਰ ਰਹੀ ਸੀ ਉਹ ਨੈਗੇਟਿਵ ਲੋਕਾਂ ਨੂੰ ਇਕੱਠੇ ਕਰ ਰਹੀ ਸੀ ਉਹਨਾਂ ਦੇ ਅੰਦਰ ਨੈਗੇਟਿਵਟੀ ਜਿਹੜੀ ਉਹ ਭਰ ਰਹੀ ਸੀਗੀ ਕਿ ਜਿਹੜੀ ਚਰਚ ਦੀ ਜਿਹੜੀ ਮੈਨੇਜਮੈਂਟ ਹੈ ਉਹਨਾਂ ਦੇ ਖਿਲਾਫ ਆਪਾਂ ਕੁਝ ਕਰੀਏ ਤੁਸੀਂ ਇੱਕ ਇੱਕੀ ਚੀਜ਼ ਨੂੰ ਤੁਸੀਂ ਖੁਦ ਨੋਟ ਕਰੋ ਕਿ ਜੇ ਮੈਨੇਜਮੈਂਟ ਖਰਾਬ ਹੁੰਦੀ ਮੈਨੇਜਮੈਂਟ ਗਲਤ ਹੁੰਦੀ ਤਾਂ ਇੰਨਾ ਵਧੀਆ ਤੇ ਇੰਨਾ ਬlesਸ ਪ੍ਰੋਸੀਡ ਕਿੱਦਾ ਹੋ ਸਕਦਾ ਸੀਗਾ ਇੰਨੀਆਂ ਰੂਹਾਂ ਕਿੱਦਾ ਬਚ ਸਕਦੀਆਂ ਸੀਗੀਆਂ ਸਾਡੀ ਜਿਹੜੀ ਬ੍ਰਾਂਚ ਆ ਫੋਰਨ ਬ੍ਰਾਂਚਾਂ ਚ ਸਭ ਤੋਂ ਵੱਡੀ ਬ੍ਰਾਂਚ ਆ ਟਵਾਂਟੋ ਬ੍ਰਾਂਚ ਸਾਡੀ ਸਭ ਤੋਂ ਵੱਡੀ ਬ੍ਰਾਂਚ ਆ ਲੋਕ ਬੋਡੀ ਗਿਣਤੀ ਦੇ ਵਿੱਚ ਹਰ ਸੰਡੀ ਇਕੱਠੇ ਹੁੰਦੇ ਆ ਤੇ ਕ੍ਰੂਸੇਡ ਸਾਡਾ ਇੱਕ ਵਾਰ ਨਹੀਂ ਅਸੀਂ ਕਈ ਕ੍ਰੂਸੇਡ ਕਰਵਾ ਚੁੱਕੇ ਆ ਤੇ ਕਈ ਸਕਸੈਸਫੁਲ ਕ੍ਰੂਸੇਡ ਹੋ ਚੁੱਕੇ ਆ ਇੱਕ ਕ੍ਰੂਸੇਡ ਵੀ ਜਿਹੜਾ ਸਿੱਖਾ ਬੈਸਟ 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 ਪ੍ਰੋਸੀਡਰ ਦੇਖਾਂ ਕਿਦਾਂ ਲੋਕੀ ਬਚੇ ਕਿਦਾਂ ਲੋਕਾਂ ਨੇ ਰਿਪੈਂਟ ਕੀਤਾ ਕਿਦਾਂ ਪਰਮੇਸ਼ਰ ਨੇ ਆਪਣੇ ਦਸ ਦੇ ਦੁਆਰਾ ਉਹਨਾਂ ਨੂੰ ਛੂਇਆ ਉਹਨਾਂ ਨੂੰ ਚੰਗਾ ਕੀਤਾ ਸਿਰਫ ਇਹੀ ਕੱਲ ਦੀ ਜਿਹੜੀ ਪ੍ਰੋਬਲਮ ਸੀਗੀ ਸ਼ੈਤਾਨੂ ਸੀਗੀ ਤਾਂ ਬੈਕਟਿਜ਼ਮ ਟਾਈਮ ਸਾਨੂੰ ਖੁਦ ਐਕਸਪੈਕਟਰੀ ਸਿਖਾ ਕਿ ਅਨੇ ਲੋਕੀ ਜਿਹੜੇ ਉਹ ਤੋਬਾ ਕਰਨ ਲਈ ਗਏ ਸੇਮ ਡੇਮ ਦੇ ਨੇ ਸੋ ਇਸ ਲਈ ਉਹ ਜਿਹੜਾ ਹੋਲ ਛੋਟਾ ਸੀਗਾ ਉੱਥੇ ਬਸ ਇੱਕ ਆਮ ਜੀ ਸਿੰਪਲ ਗੱਲ ਸੀਗੀ ਕਿ ਉੱਥੇ ਸਿਰਫ ਉਹ ਹੀ ਲੋਕ ਹੀ ਆਉਣਗੇ ਜਿਹੜੇ ਟੀਮ ਦਾ ਹਿੱਸਾ ਵਾ ਜਿੰਨੇ ਜਿਹੜੇ ਵਲੰਟੀਅਰ ਆ ਸੋ ਬਾਕੀ ਲੋਕ ਜਿਹੜੇ ਵੀ ਐਕਸਟਰਾ ਸੀਗੇ ਅਸੀਂ ਉਹਨਾਂ ਨੂੰ ਖੁਦ ਰਿਕਵੈਸਟ ਕੀਤੀ ਉਹ ਬਾਰ-ਬਾਰ ਕਿਹ ਜਾਰੇ ਸੀਗੀ ਮੈਥਿਊ ਨੇ ਇਦਾਂ ਕਰਤਾ ਮੈਂ ਇਥੇਰੇ ਸਾਨੂੰ ਇਦਾਂ ਕਹੇਤਾ ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀਗਾ ਮੈਂ ਉਹਦਾ ਕੋਈ ਹਿੱਸਾ ਨਹੀਂ ਸੀਗਾ ਮੈਂ ਤਾਂ ਬਲਕਿ ਖੁਦ ਉਹਨਾਂ ਨੂੰ ਰਿਕਵੈਸਟ ਕੀਤੀ ਤਿੰਨ ਤੋਂ ਚਾਰ ਮਤਲਬ ਹੈ ਪੰਜ-ਛੇ ਵਾਰ ਉਹਨਾਂ ਨੂੰ ਖੁਦ ਹੱਥ ਜੋੜ ਕੇ ਕਿਹਾ ਉਹਨਾ ਕਿ ਬ੍ਰਦਰ ਜੀ ਸਿਸਟਰ ਜੀ ਇਹ ਹੋਲ ਨੂੰ ਤੁਸੀਂ ਖਾਲੀ ਕਰ ਦਿਓ ਇੱਥੇ ਲੋਕ ਆਪਣੇ ਕੋਲ ਸਪੇਸ ਜਿਹੜਾ ਘਟਿਆ ਤੁਸੀਂ ਬੈਪਟਿਸਮ ਦੇਣੀਆਂ ਲੋਕਾਂ ਨੂੰ ਪਰ ਉਹ ਸ਼ੁਰੂ ਤੋਂ ਹੀ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਕਿ ਅਸੀਂ ਕੁਝ ਨਾ ਕੁਝ ਖਰਾਬੀ ਕਰਲੀਏ ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਗਿਆ ਸੀਗਾ ਉਹ ਪੁਰੀ ਦੇ ਦੁਆਰਾ ਕਿ ਸੀ ਕੁਰੀਸੇਟ ਤੇ ਜਾ ਕੇ ਕੁਝ ਖਰਾਬੀ ਕਰਨੀ ਆ ਸੋ ਉਹਨਾਂ ਦੇ ਮਨਚੇ ਪਹਿਲਾਂ ਦਾ ਹੀ ਸੀਗਾ ਇਸ ਲਈ ਉਹਨਾਂ ਨੂੰ ਉੱਥੋਂ ਜਾ ਨਹੀਂ ਰਹੇ ਸੀਗੇ ਤੇ ਜਦੋਂ ਸਿਕਿਉਰਿਟੀ ਨੂੰ ਦੇਖਿਆ ਸਿਕਿਉਰਿਟੀ ਵਾਲੇ ਜਿਹੜੇ ਸੀਗੇ ਉਹ ਫੋਰਨਰ ਹਾਇਰ ਕੀਤੇ ਪਏ ਸੀ ਉਹ ਇੱਕ ਪ੍ਰੋਫੈਸ਼ਨਲ ਸਿਕਿਉਰਿਟੀ ਦੀ ਫਰਮ ਸੀਗੀ ਇਸ ਕਰਕੇ ਉਹਨਾਂ ਨੂੰ ਹਾਇਰ ਕੀਤਾ ਉਹ ਗੋਰੀ ਲੋਕ ਇੰਗਲਿਸ਼ ਬੋਲਣ ਵਾਲੇ ਉਹਨਾਂ ਨੂੰ ਉਹਨਾਂ ਨੂੰ ਨਹੀਂ ਪਤਾ ਕੌਣ ਵਲੰਟੀਅਰ ਹੈ ਜਾਂ ਕੁਝ ਉਹਨਾਂ ਨੇ ਦੇਖਿਆ ਕਿ ਇਹ ਜਿਹੜੇ ਲੋਕ ਬੈਠੇ ਆ ਵਲੰਟੀਅਰ ਨਹੀਂ ਆ ਟੀਮ ਦਾ ਹਿੱਸਾ ਨਹੀਂ ਆ ਸੋ ਸਿਕਿਉਰਿਟੀ ਪਰਪਸ ਕਰਕੇ ਉਹਨਾਂ ਨੂੰ ਉਹਨਾਂ ਨੂੰ ਸਿੰਪਲ ਕਿਹਾ ਕਿ ਤੁਸੀਂ ਇੱਥੋਂ ਬਾਹਰ ਚਲੇ ਜਾਓ ਪਰ ਉਹਨਾਂ ਨੇ ਉੱਥੇ ਬਤਮੀਜੀ ਸਟਾਰਟ ਕਰ ਦਿੱਤੀ ਸਿਕਿਉਰਿਟੀ ਵਾਲੇ ਨੇ ਆਪਣਾ ਕੰਮ ਕਰਨਾ ਸੀ ਉਹਨਾਂ ਦਾ ਕੰਮ ਸੀਗਾ ਕਿ ਜਿਹੜੀ ਜਗਾ ਵਾ ਜਿਹੜਾ ਜਿਹੜਾ ਈਵੈਂਟ ਆ ਉਹ ਸਕਸੈਸਫੁਲ ਰਹੇ ਕੋਈ dtd ਦੀ ਗੜਬੜ ਨਾ ਹੋਵੇ ਉਹਨਾਂ ਨੇ ਉਹਨਾਂ ਨੂੰ ਚੱਕ ਕੇ ਤੋਂ ਉੱਥੋਂ ਬਾਹਰ ਕੱਢ ਦਿੱਤਾ ਸੋ ਇੱਕ ਇਸੇ ਗੱਲ ਦਾ ਉਹਨਾਂ ਨੇ ਮੁੱਦਾ ਬਣਾਤਾ ਜਦੋਂ ਸਾਰਾ ਕੁਝ ਹੋ ਗਿਆ ਲਾਸਟ ਆਰਮਿੰਗ ਹੋ ਗਿਆ ਬੈਪਟਿਸਮ ਹੋ ਗਿਆ ਸਾਰਾ ਕੁਝ ਵਧੀਆ ਹੋ ਗਿਆ ਜਦੋਂ ਜਿਹੜੀ ਉਹ ਸ਼ੈਤਾਨ ਇਹ ਸਾਰਾ ਵਧੀਆ ਪ੍ਰਭੂ ਦੇ ਦਾਸ ਦੀ ਦੁਆਵਾਂ ਨਾਲ ਹੋ ਗਿਆ ਉਹਨਾਂ ਦੇ ਪ੍ਰੇਅਰਸ ਨਾਲ ਹੋ ਗਿਆ ਸਾਡੀ ਟੀਮ ਦੇ ਵਰਕ ਦੇ ਨਾਲ ਹੋ ਗਿਆ ਸਾਡੀ ਟੀਮ ਮੈਨੇਜਮੈਂਟ ਦੇ ਨਾਲ ਹੋ ਗਿਆ ਜੇ ਮੈਨੇਜਮੈਂਟ ਵਧੀਆ ਨਾ ਹੁੰਦੀ ਤਾਂ ਕੁਝ ਵੀ ਵਧੀਆ ਨਹੀਂ ਹੋਣਾ ਸੀਗਾ ਬਲਕਿ ਪ੍ਰਭੂ ਦੇ ਦਾਸ ਨੇ ਅਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਪ੍ਰਭੂ ਦੇ ਦਾਸ ਨੇ ਸਾਡੇ ਲਈ ਖਾਸ ਇੱਕ ਸਾਨੂੰ ਖੁਦ ਕਿਹਾ ਕਿ ਤੁਸੀਂ ਬਹੁਤ ਵਧੀਆ ਮੈਨੇਜਮੈਂਟ ਨੇ ਬਹੁਤ ਵਧੀਆ ਕੰਮ ਕੀਤਾ ਵਾ ਪੂਰੀ ਟੀਮ ਨੇ ਰਲ ਕੇ ਇੱਕ ਵਧੀਆ ਕੰਸਾਈਲ ਕੀਤਾ ਇਹ ਸਕਸੈਸਫੁਲ ਹੋਇਆ ਉਹ ਵੱਡੀਆਂ ਰੂਹਾਂ ਨੂੰ ਅਸੀਂ ਬਚਾਇਆ ਵਾ ਸੋ ਇਸ ਲਈ ਅਸੀਂ ਖੁਦਾਵੰਦ ਦਾ ਥੈਂਕਸ ਕਰਦੇ ਆਂ ਪਰਮੇਸ਼ਰ ਦੇ ਦਾਸ ਦਾ ਥੈਂਕਸ ਕਰਦੇ ਆਂ ਤੋਂ ਲੋਕੀ ਜਿਹੜੇ ਤੁਸੀਂ ਵੀਡੀਓ ਚ ਦੇਖ ਰਹੇ ਹੋ ਬਾਰ ਬਾਰ ਸਿਰਫ ਅਮੀ ਫੇਮ ਲੈਂਡ ਦੇ ਲਈ ਜਾਂ ਆਪਣੀ ਸਿਰਫ ਆਪਣੇ ਗਰੰਝ ਕੱਢਣ ਦੇ ਲਈ ਉਹ ਕੁੜੀ ਦੇ ਦੁਆਰਾ ਪਲਾਨ ਕੀਤੇ ਗਏ ਸੀਗੇ ਇਸ ਲਈ ਮੈਂ ਤਾਂ ਉਹ ਸਾਰਿਆਂ ਨੂੰ ਬੇਨਤੀ ਕਰਦਾ ਆਂ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਅਲੱਗ ਕਰੋ ਉੱਥੇ ਕੋਈ ਜਾਇਦਾਦ ਨਹੀਂ ਵੰਡਣੀ ਸੀਗੀ ਕੋਈ ਪੈਸੇ ਨਹੀਂ ਵੰਡੋ ਰਏ ਸੀ ਅਸੀਂ ਰਣ ਕੇ ਪਿਆਰ ਦੇ ਨਾਲ ਪ੍ਰਭੂ ਦੇ ਕੰਮ ਕਰਨੇ ਸੀਗੇ ਜੋ ਪ੍ਰਭੂ ਦੇ ਕੰਮ ਹੋਏ ਇੱਕ ਵੱਡੀ ਗਿਣਤੀ ਦੇ ਵਿੱਚ ਹੋਏ ਇਹ ਜਿਹੜੀ ਖਾਸ ਪ੍ਰੋਬਲਮ ਜਿਹੜੀ ਸ਼ੈਤਾਨ ਨੂੰ ਮੂੰਹ ਦੇ ਉੱਤੇ ਚਪੇੜ ਵੱ ਸੋ ਸਾਡਾ ਵਿਸ਼ਵਾਸ ਹੈ ਕਿ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖੋਗੇ ਉਹ ਬਰਕਤ ਨੂੰ ਪਾਉਣਗੇ ਤੇ ਸ਼ੈਤਾਨ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਦੇ ਮਨਾਂ ਵਿੱਚ ਕੰਮ ਨਹੀਂ ਕਰਨ ਪਾਊਗਾ ਹallelujah ਸੋਸੀ ਪਰਮੇਸ਼ਰ ਦੀ ਤਾਰੀਫ ਕਰਦੇ ਇੱਕ ਵਾਰ ਫਿਰ ਸਾਰੇ ਸਪਰੂਸੇਡ ਜੋ ਬlesਟ ਦਿਨ ਹੋਇਆ ਇੱਕ ਵੱਡੀ ਬੇਦਾਰੀ ਹੈ ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਡਿਲੀਵਰੈਂਸ ਨੂੰ ਦੇਖਿਆ ਹੀਲਿੰਗਸ ਨੂੰ ਦੇਖਿਆ ਕਬੱਡੇ ਪਰਮੇਸ਼ਰ ਦੇ ਅਦਭੁਤ ਕਮਲ ਨੂੰ ਦੇਖਿਆ ਨੇ ਦੋਨਾਂ ਦਿਨਾਂ ਦੇ ਵਿੱਚ ਸੋ ਅਸੀਂ ਪਰਮੇਸ਼ਰ ਦਾ ਥੈਂਕਸ ਕਰਦੇ ਹਾਂ ਕਿ ਇੱਕ ਬਹੁਤ ਸਾਰਨ ਵੱਡੀ ਗਿਣਤੀ ਦੇ ਵਿੱਚ ਅਸੀਂ ਬਪਤਿਸਮੇ ਜਿਨੇ ਅਸੀਂ ਐਕਸਪੈਕਟ ਕੀਤੇ ਸੀਗੇ ਸਾਡੀ ਐਕਸਪੈਕਟੇਸ਼ਨ ਤੋਂ ਕਿਤੇ ਕਿਤੇ ਵੱਧ ਲੋਕਾਂ ਨੇ ਰਿਪੈਂਡ ਕੀਤਾ ਯੇਸ਼ੁਅ ਮਸੀਹ ਨੂੰ ਕਬੂਲ ਕਰਤਾ ਕਿ ਸਾਡਾ 홀 ਜਿੱਥੇ ਬਪਤਿਸਮੇ ਦੇਣੀ ਸੀ ਉਹ ਛੋਟਾ ਪੈ ਗਿਆ ਸੋ ਅਸੀਂ ਇਸ ਬਲੇਸਿੰਗ ਦੇ ਲਈ ਪਰਮੇਸ਼ਰ ਦਾ ਥੈਂਕਸ ਕਰਦੇ ਹਾਂ ਸਾਰਿਆਂ ਨੂੰ ਜੈ ਮਸੀਹ ਦੀ